ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਤਿੰਨ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਸਾਲ ਦੋ ਹਜ਼ਾਰ ਛੱਬੀ ਦੇ ਦੌਰਾਨ ਵੱਡੇ ਪੱਧਰ ਤੇ ਪੀਆਰ ਦੇਣ ਦੇ ਲਈ ਕੁਝ ਖਾਸ ਕੈਟੇਗਰੀਆਂ ਦਾ ਐਲਾਨ ਕੀਤਾ ਹੈ, ਜਿਸ ਨੂੰ ਹੁਣ ਅਸੀਂ ਆਸਾਨੀ ਦੇ ਨਾਲ ਪੀਆਰ ਮਿਲ ਸਕਦੀ ਹੈ। ਛੇ ਖਾਸ ਕੈਟੇਗਰੀਆਂ ਦੇ ਵਿੱਚ ਪੀਆਰ ਦਾ ਵਾਅਦਾ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਛੇ ਖਾਸ ਕੈਟੇਗਰੀਜ਼ ਦਾ ਐਲਾਨ ਕਰ ਦਿੱਤਾ ਹੈ। ਜੇਕਰ ਤੁਸੀਂ ਇਹਨਾਂ ਦੇ ਵਿੱਚ ਕਿਸੇ ਵੀ ਖੇਤਰ ਦੇ ਵਿੱਚ ਸਟੱਡੀ ਕਰਦੇ ਹੋ ਜਾਂ ਵਰਕ ਪਰਮਿਟ ਤੇ ਕੰਮ ਕਰਦੇ ਹੋ, ਤਾਂ ਤੁਹਾਨੂੰ ਆਸਾਨੀ ਦੇ ਨਾਲ ਪੀਆਰ ਮਿਲ ਜਾਵੇਗੀ। ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਇਹਨਾਂ ਕੈਟੇਗਰੀਆਂ ਦੇ ਵਿੱਚ ਵੱਡੇ ਪੱਧਰ ਤੇ ਪੀਆਰ ਦਿੱਤੀ ਜਾਵੇਗੀ। ਆਓ ਗੱਲ ਕਰਦੇ ਹਾਂ ਇਹਨਾਂ ਛੇ ਕੈਟੇਗਰੀਜ਼ ਦੀ, ਕਿਹੜੀਆਂ-ਕਿਹੜੀਆਂ ਇਹ ਕੈਟੇਗਰੀਜ਼ ਨੇ। ਪਹਿਲੇ ਨੰਬਰ ਤੇ ਐਗਰੀਕਲਚਰ ਐਂਡ ਐਗਰੀ ਫੂਡ, ਇਸ ਤੋਂ ਬਾਅਦ education, health care and social service, science technology, engineering, mathematics, ਉਸ ਤੋਂ ਬਾਅਦ ਟ੍ਰੇਡ ਆਕੂਪੇਸ਼ਨ ਜਿਵੇਂ ਕਿ ਪਲੰਬਰ, ਕਾਰਪੈਂਟਰ, ਇਲੈਕਟ੍ਰੀਸ਼ਨ ਆਦਿ। ਟਰਾਂਸਪੋਰਟੇਸ਼ਨ ਦੇ ਵਿੱਚ ਗੱਲ ਕਰਦੇ ਹਾਂ, ਹਾਂਜੀ, ਜਿਵੇਂ ਕਿ ਡਰਾਈਵਰ ਦੂਸਰੇ ਨੰਬਰ ਤੇ, ਜਿਵੇਂ ਕਿ ਹੋਮ ਕੇਅਰ ਦੇ ਲਈ ਵਰਕਰਾਂ ਦੇ ਲਈ ਇਹ ਦਰਵਾਜ਼ੇ ਪੀਆਰ ਦੇ ਲਈ ਦੋ ਹਜ਼ਾਰ ਛੱਬੀ ਦੇ ਵਿੱਚ ਖੋਲ੍ਹੇ ਜਾਣਗੇ। ਦੋ ਹਜ਼ਾਰ ਛੱਬੀ ਦੇ ਮਾਰਚ ਮਹੀਨੇ ਦੇ ਵਿੱਚ ਇਹ ਦਰਵਾਜ਼ੇ ਖੋਲ੍ਹੇ ਜਾਣਗੇ। ਇਸ ਦੇ ਵਿੱਚ ਖਾਸ ਤੌਰ ਤੇ ਇਨਸਾਈਡ ਕੈਨੇਡਾ ਦੇ ਵਿੱਚ ਰਹਿ ਰਹੇ ਪੰਜਾਬੀਆਂ ਨੂੰ ਪੀਆਰ ਦਿੱਤੀ ਜਾਵੇਗੀ। ਰਿਸ਼ਤੇਦਾਰਾਂ ਨੂੰ ਫਾਇਦਾ। ਕੈਨੇਡਾ ਦੇ ਵਿੱਚ ਰਹਿ ਰਹੇ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ ਛੋਟਾ ਬੱਚਾ ਹੈ ਜਾਂ ਫਿਰ ਸੱਠ ਸਾਲ ਤੋਂ ਵੱਧ ਉਮਰ ਦਾ ਬਜ਼ੁਰਗ ਹੈ, ਤਾਂ ਉਸ ਨੂੰ ਤੁਹਾਨੂੰ ਹੋਮ ਕੇਅਰ ਵਰਕ ਦੇ ਤੌਰ ਤੇ ਉਹ ਤੁਹਾਨੂੰ ਪੀਆਰ ਦਵਾ ਸਕਦਾ ਹੈ। ਤੀਸਰੇ ਨੰਬਰ ਤੇ ਗੱਲ ਕਰੀਏ, ਫਰੈਂਚ ਭਾਸ਼ਾ ਸਿੱਖੋ, ਘੱਟ ਸਕੋਰ ਤੇ ਪੀਆਰ। ਜਿਹੜੇ ਪੰਜਾਬੀ ਭਾਰਤੀ ਵਿਦਿਆਰਥੀ ਇਸ ਸਮੇਂ ਵਰਕ ਪਰਮਿਟ ਤੇ ਨੇ, ਉਹਨਾਂ ਨੂੰ ਸੀਆਰ ਸਕੋਰ ਲੈਣ ਦੇ ਵਿੱਚ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹ ਹੁਣ ਫਰੈਂਚ ਲੈਂਗੁਏਜ ਸਿੱਖ ਸਕਦੇ ਨੇ। ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਵੀ ਫਰੈਂਚ ਭਾਸ਼ਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਡਰਾਅ ਕੱਢੇ ਗਏ ਅਤੇ ਸਾਲ ਦੋ ਹਜ਼ਾਰ ਛੱਬੀ ਦੇ ਦੌਰਾਨ ਵੀ ਕੈਨੇਡਾ ਵੱਡੀ ਗਿਣਤੀ ਦੇ ਵਿੱਚ ਫਰੈਂਚ ਭਾਸ਼ਾ ਦੇ ਆਧਾਰ ਤੇ ਪੀਆਰ ਦੇਵੇਗਾ। ਇਸ ਦੇ ਲਈ ਫਰੈਂਚ ਸਿੱਖਣ ਦੇ ਨਾਲ ਤੁਹਾਨੂੰ ਘੱਟ ਸੀਆਰ ਸਕੋਰ ਤੇ ਪੀਆਰ ਮਿਲ ਸਕਦੀ ਹੈ। ਇਹ ਸੀ ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਤਿੰਨ ਮਹੱਤਵਪੂਰਨ ਖਬਰਾਂ, ਜੋ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਵੀ ਨੇ। ਕੈਨੇਡਾ ਦੇ ਵਿੱਚ ਪੀਆਰ ਚਾਹਵਾਨਾਂ ਦੇ ਲਈ ਨਵੇਂ ਅਤੇ ਆਸਾਨ ਰਸਤੇ ਖੁੱਲ੍ਹੇ ਨੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲਓ ਅਤੇ ਕੋਈ ਵੀ ਕੈਨੇਡਾ ਦੇ ਨਾਲ ਜੁੜੀ ਹੋਈ ਖਬਰ ਨਿਕਲ ਕੇ ਸਾਹਮਣੇ ਆਵੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਤੇ ਦੇਖਣ ਨੂੰ ਮਿਲੇਗੀ। ਅਗਲੀਆਂ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ। ਧੰਨਵਾਦ।